ਆ ਦੇਖੋ, ਇੱਥੇ ਸਬਜ਼ੀ ਦੀ ਦੁਕਾਨਾਂ ਤੇ ਕਿਵੇਂ ਇਹਨਾਂ ਨੇ ਗਾਜਰਾਂ ਕੱਟ ਕੇ, ਚੁਕੰਦਰ ਤੇ ਆਹ ਥੱਲੇ, what is this?
Beetroot.
5.5, 5.75 ਹਜ਼ਾਰ ਦਾ ਨੋਟ ਹੈ ਇਹ। ਤੇ ਆਹ ਛੋਟੀਆਂ ਗੱਡੀਆਂ ਵੀ ਚੱਲਦੀਆਂ ਇੱਥੇ। ਉੱਥੇ ਜੀਸਸ ਨੂੰ ਬੈਪਟਾਈਜ਼ ਕੀਤਾ ਗਿਆ ਸੀ।
I am scientist in Indian.
Yeah, here you are. Israel ਦੇ ਬਾਰਡਰ ਦੇ ਨਾਲ ਹੀ ਡਰਾਈਵ ਕਰਦੇ ਪਏ ਆ। 3 5.
3 5.
Yeah.
هات ال 15 فراطه فراطه.
ਇਹ olives, ਇਹ hummus. This is 1 dinar.
1 دينار، 1 دينار.
Yeah. ਹੁਣ ਤੁਸੀਂ ਸੋਚਦੇ ਹੋਣਾ ਕਿ Jordan ਜਮਾ Israel ਦੇ ਨਾਲ ਕੰਟਰੀ ਲੱਗਦੀ ਹੈ, ਇਹਨਾਂ ਦੇ ਨਾਲ ਕੋਈ ਵਾਰ ਕਿਉਂ ਨਹੀਂ ਹੁੰਦੀ? ਆ ਸਾਹਮਣੇ ਤੁਸੀਂ ਜਿਹੜੀ ਗੱਡੀ ਦੇਖ ਰਹੇ ਹੋ, ਇਹ ਟੈਸਲਾ ਹੈ ਤੇ ਉਧਰ ਦੇਖੋ ਇੱਕ ਵਿੰਟੇਜ ਗੱਡੀ ਜਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ 'ਚ। ਅੱਜ ਮੈਂ ਹੈਗਾ ਜਰਾਸ਼ 'ਚ, Jordan ਦਾ ਇਹ ਸ਼ਹਿਰ ਹੈ ਜਰਾਸ਼। ਇੱਥੋਂ ਅਸੀਂ ਅੱਜ ਜਾ ਰਹੇ ਹਾਂ Madaba. ਜੇ ਤੁਸੀਂ ਕੱਲ ਦੀ ਵੀਡੀਓ ਨਹੀਂ ਦੇਖੀ ਤਾਂ ਪਿਛਲੀ ਵੀਡੀਓ ਜ਼ਰੂਰ ਦੇਖਿਓ, because ਉੱਥੇ ਅਸੀਂ ਇਸ ਸਿਟੀ ਨੂੰ ਜਿਹੜਾ ਐਕਸਪਲੋਰ ਕੀਤਾ ਸੀ ਜਰਾਸ਼। ਤੁਸੀਂ ਪੂਰੀ ਵੀਡੀਓ ਦੇਖ ਸਕਦੇ ਹੋ। ਹੁਣ ਸਵੇਰ ਦੇ ਹੋਏ ਆ ਆਲਮੋਸਟ ਵੱਜੇ ਨੇ 9 ਤੇ ਅਸੀਂ ਜਾ ਰਹੇ ਹਾਂ ਬ੍ਰੇਕਫਾਸਟ ਲਈ, because ਸਾਡਾ ਇਸ ਸਟੇ 'ਚ ਬ੍ਰੇਕਫਾਸਟ ਇਨਕਲੂਡਡ ਸੀਗਾ। ਹੁਣੇ ਤਿਆਰ ਹੋਇਆ ਮੈਂ, ਬ੍ਰੇਕਫਾਸਟ ਕਰਕੇ then ਅਸੀਂ ਨਿਕਲਾਂਗੇ ਪੈਕ ਵਗੈਰਾ ਕਰਕੇ ਸਮਾਨ। ਇੱਥੋਂ ਜਿਹੜਾ Madaba ਦਾ ਰਸਤਾ ਹੈਗਾ ਉਹ ਲਗਭਗ ਹੈਗਾ 1.5 ਘੰਟੇ ਦਾ। ਅਸੀਂ ਫਿਰ ਉਸ ਹਿਸਾਬ ਨਾਲ ਨਿਕਲਾਂਗੇ। ਅੱਜ ਥੋੜਾ ਮੀਂਹ ਵੀ ਪੈਂਦਾ ਪਿਆ ਇੱਥੇ। ਵੈਸੇ ਤਾਂ ਮੀਂਹ ਜਿੱਦਣ ਦਾ ਮੈਂ ਆਇਆ ਉਦਣ ਦਾ ਹੀ ਮੌਸਮ ਇੱਥੇ ਬਹੁਤ ਸੋਹਣਾ ਹੈ, because ਇੱਥੇ ਨਾ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਹੈ, ਬਟ ਮੈਂ ਖੁਸ਼ ਹਾਂ ਵੀ ਇੱਥੇ ਮੌਸਮ ਵਧੀਆ ਹੈ। ਹੁਣ ਜਦੋਂ ਇਹਨਾਂ ਦਿਨਾਂ 'ਚ ਮੌਸਮ ਜਿਹੜਾ ਬਹੁਤ ਸੋਹਣਾ। ਤੁਸੀਂ ਬੱਦਲ ਦੇਖੋ, 3 ਦਿਨ ਹੋ ਗਏ ਮੈਨੂੰ ਆਏ ਨੂੰ ਤੇ ਤਿੰਨੋਂ ਦਿਨ ਮੌਸਮ ਬਹੁਤ ਸੋਹਣਾ ਸੀ ਇੱਥੇ। ਤੇ ਬਸ ਹੁਣ ਅਸੀਂ ਬ੍ਰੇਕਫਾਸਟ ਲਈ ਚੱਲੇ ਹਾਂ, ਦੇਖਦੇ ਹਾਂ ਬ੍ਰੇਕਫਾਸਟ 'ਚ ਕੀ ਹੋਊਗਾ। ਇਹ ਰੂਮ ਜਿਹੜਾ ਇਹਨਾਂ ਨੇ ਸਾਨੂੰ ਦਿੱਤਾ ਬਹੁਤ ਵਧੀਆ ਸੀ। ਇੱਥੇ ਬੈਲਕਨੀ ਵੀ ਹੈਗੀ ਹੈ, ਇੱਥੇ ਬੈਠ ਵੀ ਸਕਦੇ ਸੀ। ਸਾਡੇ ਕੋਲ ਇੰਨਾ ਟਾਈਮ ਨਹੀਂ ਇੱਥੇ ਰੁਕਣ ਦਾ, ਇੱਕ ਦਿਨ ਦਾ ਸਟੇ ਸੀ ਸਾਡਾ। ਸੋ ਇੱਕ ਦਿਨ 'ਚ ਬਹੁਤਾ ਕੁਝ ਦੇਖ ਤਾਂ ਹੁੰਦਾ ਨਹੀਂ, ਕਿਉਂਕਿ ਅਸੀਂ ਉੱਧਰ ਵੀ ਗਏ ਸੀ ਉਹ, ਕਿਉਂਕਿ ਬਹੁਤ ਵੱਡੀ ਥਾਂ ਹੈ ਉਹ, ਬਹੁਤ ਵੱਡਾ, ਬਿਲਕੁਲ ਪੂਰਾ ਸ਼ਹਿਰ ਹੀ ਹੁੰਦਾ ਸੀਗਾ। ਸੋ ਸਾਨੂੰ ਉੱਥੇ ਕੱਲ ਘੱਟੋ ਘੱਟ 3-4 ਘੰਟੇ ਲੱਗ ਗਏ। ਜੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉੱਧਰ ਟੂਰਿਸਟ ਵੀ ਨੇ, ਮੈਂ ਤੁਹਾਨੂੰ ਦਿਖਾਉਣਾ। ਉਹ ਦੇਖੋ ਸਾਹਮਣੇ ਜਿਹੜੇ ਲੋਕ ਨੇ ਉਹ ਆਏ ਹੋਏ ਨੇ ਵਿਜ਼ਿਟ ਕਰਨ ਜਿਹੜਾ ਆਰਕੀਓਲੋਜੀਕਲ ਸਾਈਟ ਹੈ। ਇੱਧਰੋਂ ਮੈਂ ਤੁਹਾਨੂੰ ਇੱਕ ਵਾਰ ਵਿਊ ਦਿਖਾ ਦਿੰਦਾ। ਆ ਸਾਰੇ ਜਿਹੜੇ ਨੇ ਰਿਮੇਨਸ ਨੇ, ਜੋ ਬਚਿਆ ਕੁਚਿਆ ਚੀਜ਼ਾਂ ਨੇ ਨਾ ਆਰਕੀਓਲੋਜੀਕਲ ਸਾਈਟ ਦੀਆਂ, ਉਹੀ ਨੇ। ਇਹ ਰੋਮਨਸ ਦੇ ਵੇਲੇ ਪੂਰੀ ਸਿਟੀ ਹੁੰਦੀ ਸੀਗੀ ਤੇ ਇਹ ਕੱਲ ਅਸੀਂ ਪੂਰੀ ਐਕਸਪਲੋਰ ਕੀਤੀ ਹੈ। ਤੁਸੀਂ ਕੱਲ ਵਾਲੀ ਵੀਡੀਓ 'ਚ ਜਾ ਕੇ ਇਹ ਸਾਰੀ ਦੇਖ ਸਕਦੇ ਹੋ। ਹਾਲਾਂਕਿ 2 ਦਿਨ ਅਸੀਂ ਅਮਾਨ 'ਚ ਰੁਕੇ ਸੀਗੇ। ਅਮਾਨ 'ਚ ਕੀ ਰੌਲਾ ਬਹੁਤ ਜ਼ਿਆਦਾ ਸੀਗਾ, ਕਰਾਊਡ ਬਹੁਤ ਜ਼ਿਆਦਾ ਸੀ। ਇੱਥੇ ਬਹੁਤ ਸ਼ਾਂਤੀ ਸੀ। ਕੱਲ ਰਾਤ ਨੀਂਦ ਬਹੁਤ ਵਧੀਆ ਆਈ, because ਇੱਥੇ ਬਿਲਕੁਲ ਰੌਲਾ ਰੱਪਾ ਨਹੀਂ ਸੀਗਾ। ਅਮਾਨ 'ਚ ਟ੍ਰੈਫਿਕ ਵਗੈਰਾ ਹੁੰਦਾ ਕਿਉਂਕਿ ਉਹ ਕੈਪੀਟਲ ਸਿਟੀ ਹੈ ਇਹਨਾਂ ਦੇ ਕੰਟਰੀ ਦੀ, ਸੋ ਇੰਨਾ ਕੁ ਤਾਂ ਸਮਝਿਆ ਜਾਂਦਾ। ਨਾਲੇ ਇੱਥੇ ਐਨਵਾਇਰਮੈਂਟ ਬਹੁਤ ਸੋਹਣਾ ਹੈ। ਇੱਥੇ ਦਾ AQI ਮੇਰੇ ਹਿਸਾਬ ਨਾਲ 30 ਦੇ ਨੇੜੇ ਹੋਣਾ ਤੇ ਆਪਣੇ ਲੁਧਿਆਣੇ 110 120 ਟੱਚ ਕਰਦਾ ਨਾਰਮਲੀ। ਸੋ ਤੁਸੀਂ ਆਪੇ ਦੇਖੋ। ਐਂਡ ਜਦੋਂ ਤੁਸੀਂ ਬਰੀਥ ਕਰਦੇ ਹੋ ਨਾ, ਸਾਹ ਲੈਂਦੇ ਹੋ, ਤੁਹਾਨੂੰ ਉਦੋਂ ਹੀ ਫੀਲ ਹੁੰਦੀ ਹੈ ਇਹ ਚੀਜ਼। ਚਲੋ ਹੁਣ ਚੱਲੀਏ ਥੱਲੇ ਬ੍ਰੇਕਫਾਸਟ ਲਈ। ਆਲਮੋਸਟ 9 ਵੱਜ ਗਏ ਤੇ ਅਸੀਂ ਫਿਰ ਨਿਕਲਣਾ ਵੀ ਹੈ 1.5 ਘੰਟਾ। ਅਸੀਂ 12 12:30 ਤੋਂ ਪਹਿਲਾਂ ਤਾਂ ਮੈਨੂੰ ਨਹੀਂ ਲੱਗਦਾ ਪਹੁੰਚਾਂਗੇ ਆਰਾਮ ਨਾਲ, because ਆਰਾਮ ਨਾਲ ਹੀ ਚਲਾਵਾਂਗੇ ਗੱਡੀ, ਮੀਂਹ ਪਿਆ ਹੋਇਆ। I don't know how to play this, but I remember it from Friends.
You know how to play this?
Yes.
No worries.
10. ਸੋ ਇਹ ਹੈ ਇਹਨਾਂ ਦੀ ਟ੍ਰੈਡੀਸ਼ਨਲ ਚਾਹ, ਇਹ ਓਲਿਵਸ, ਇਹ ਹੁਮਸ ਜਿਹੜਾ ਚਿਕਪੀਸ ਦਾ ਬਣਿਆ ਹੁੰਦਾ, ਇਹ ਆਂਡੇ, ਫਲਾਫਲ, ਸੈਲਡ ਤੇ ਉਹ ਹੈਗੀ ਸਾਹਮਣੇ ਬ੍ਰੈਡ ਤੇ ਆ ਪਾਣੀ ਦੇ glass. Excuse me?
Yes.
Yeah, we are leaving.
Yes, thank you.
That's the keys. Yeah. ਸ਼ੁਕਰਾਨ, ਸ਼ੁਕਰਾਨ. It was good stay. Thank you. So ਬਸ ਹੁਣੇ ਅਸੀਂ ਚਾਬੀਆਂ ਵਾਪਸ ਦੇ ਕੇ ਹੁਣ ਅਸੀਂ ਜਾਂਦੇ ਪਏ ਹਾਂ। ਬੈਗਸ ਤੁਸੀਂ ਮੇਰੇ ਟੰਗੇ ਦੇਖ ਲਏ। ਦੋ ਗੱਡੀਆਂ ਸੀਗੀਆਂ ਰਾਤੀ, ਉਹ ਦੋਨੇ ਚਲੇ ਗਏ। ਹੁਣ ਹੋਏ ਨੇ ਅਰਾਊਂਡ 11 ਵਜੇ ਹੋਣਗੇ, 11 ਵਜੇ ਹੀ ਚੈੱਕ ਆਊਟ ਦਾ ਟਾਈਮ ਸੀ ਇੱਥੋਂ। ਹੁਣ ਅਸੀਂ ਚੈੱਕ ਆਊਟ ਕਰਕੇ ਚੱਲੇ ਹਾਂ। ਆ ਰਹੀ ਸਾਡੀ ਮਾਰੂਤੀ ਅਲਟੋ। ਬੈਗ ਰੱਖੇ, ਗੱਡੀ ਤਮਾਰਾ ਚਲਾਊਗੀ ਹੁਣ ਥੋੜਾ ਚਿਰ, then ਮੈਂ ਚਲਾਉਂਗਾ ਬਾਅਦ ਚ। You picked everything? ਹਾਂ, ਓਕੇ। ਹਾਂ।
It's cold, isn't it?
Oh, it is. Bye bye. ਇਸ ਹੋਟਲ ਦਾ ਨਾਮ ਸੀਗਾ Full Panorama Archaeological Site, something like this.
Can you?
ਆ ਸਾਹਮਣੇ ਤੁਸੀਂ ਜਿਹੜੀ ਗੱਡੀ ਦੇਖ ਰਹੇ ਹੋ, ਇਹ ਟੈਸਲਾ ਹੈ ਤੇ ਉਧਰ ਦੇਖੋ ਇੱਕ ਵਿੰਟੇਜ ਗੱਡੀ ਜਾਂਦੀ, ਜਿੱਦਾਂ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀਗਾ ਵੀ ਇੱਥੇ ਵਿੰਟੇਜ ਗੱਡੀਆਂ ਰੱਖਣ ਦਾ ਲੋਕਾਂ ਨੂੰ ਬਹੁਤ ਸ਼ੌਂਕ ਆ। ਤੇ ਇਸ ਏਰੀਆ 'ਚ ਨਾ ਇੱਧਰਲੇ ਪਾਸੇ ਨਰਸਰੀਜ਼ ਬਹੁਤ ਨੇ, ਛੋਟੀਆਂ ਛੋਟੀਆਂ ਨਰਸਰੀਜ਼, ਜਿਵੇਂ ਪਲਾਂਟਸ ਹੋ ਗਏ ਵਗੈਰਾ ਰੱਖੇ ਹੋਏ ਲੋਕਾਂ ਨੇ। ਅੱਗੇ ਮੈਂ ਤੁਹਾਨੂੰ ਦਿਖਾਣਾ ਜੇ ਕੋਈ ਨਰਸਰੀ ਆਂਦੀ, ਪਿੱਛੇ ਨਿਕਲ ਗਈਆਂ ਨਰਸਰੀਜ਼। ਤੇ ਇੱਥੇ ਨਰਸਰੀਜ਼ ਬਹੁਤ ਨੇ ਲੋਕਾਂ ਕੋਲੇ। ਹੁਣ ਅਸੀਂ ਜਾ ਰਹੇ ਹਾਂ Madaba. Madaba ਦੇ ਕੋਲੇ ਮਾਊਂਟ ਨੇਬੂ ਕਰਕੇ ਜਗ੍ਹਾ ਹੈ, ਉੱਥੇ ਜਾ ਰਹੇ ਹਾਂ ਜਿੱਥੋਂ Israel ਵੀ ਨਜ਼ਰ ਆਉਂਦਾ ਤੇ ਡੈਡ ਸੀ ਜਿਹੜੀ ਇਹਨਾਂ ਦੀ ਹੈਗੀ ਆ ਲੋਐਸਟ ਪੁਆਇੰਟ ਔਨ ਅਰਥ, ਉਹ ਵੀ ਨਜ਼ਰ ਆਉਂਦੀ ਆ ਉੱਥੋਂ। ਡੈਡ ਸੀ ਅਸੀਂ ਬਾਅਦ ਚ ਜਾਵਾਂਗੇ ਮੇਬੀ ਕੱਲ ਨੂੰ, ਬਟ ਅਸੀਂ ਮਾਊਂਟ ਨੇਬੂ ਤੋਂ ਜਿਹੜਾ ਬੈਪਟਿਜ਼ਮ ਸਾਈਟ ਹੈ ਉੱਥੇ ਜਾਵਾਂਗੇ। ਬੈਪਟਿਜ਼ਮ ਸਾਈਟ ਜਿੱਥੇ ਜੀਸਸ ਕ੍ਰਾਈਸਟ ਨੂੰ ਫਸਟ ਟਾਈਮ ਬੈਪਟਾਈਜ਼ ਕੀਤਾ ਗਿਆ ਸੀ, ਜਿੱਥੇ ਜੀਸਸ ਕ੍ਰਾਈਸਟ ਨੂੰ ਬੈਪਟਾਈਜ਼ ਕੀਤਾ ਗਿਆ ਸੀ। ਬੈਪਟਾਈਜ਼ ਦਾ ਮਤਲਬ ਹੁੰਦਾ ਜਿਵੇਂ ਆਪਣੇ ਇੱਥੇ ਅੰਮ੍ਰਿਤ ਛਕਣਾ, ਕ੍ਰਿਸਚੀਅਨਸ ਚ ਉਹਨੂੰ ਬੈਪਟਾਈਜ਼ ਕਹਿੰਦੇ ਆ। ਤੇ ਆਹ ਦੇਖੋ, ਆਹ ਨਰਸਰੀਜ਼ ਮੈਂ ਤੁਹਾਨੂੰ ਦੱਸ ਰਿਹਾ ਸੀ, ਆਹ ਨਰਸਰੀਜ਼ ਇੱਥੇ ਹਾਈਵੇ ਤੇ ਜਿਵੇਂ ਆਪਣੇ ਨਹੀਂ ਹੁੰਦੀਆਂ, ਉਹਦਾ ਸੇਮ ਇੱਥੇ ਵੀ ਹਾਈਵੇਜ਼ ਦੇ ਨਾਲ ਨਾਲ ਨਰਸਰੀਜ਼ ਬਣੀਆਂ ਹੋਈਆਂ, ਪਲਾਂਟਸ ਵਗੈਰਾ ਤੁਸੀਂ ਸਾਰੇ ਦੇਖ ਸਕਦੇ ਹੋ। ਤੇ ਸਾਹਮਣੇ ਟੈਸਲਾ ਜਾਂਦੀ ਪਈ ਹੈ। ਹੁਣ ਧੁੱਪ ਨਿਕਲ ਆਈ, ਵੈਸੇ ਸਵੇਰ ਦਾ ਮੌਸਮ ਖਰਾਬ ਹੀ ਹੈ, ਤੁਸੀਂ ਅਸਮਾਨ 'ਚ ਦੇਖ ਸਕਦੇ ਹੋ ਬੱਦਲ ਕਿੰਨੇ ਨੇ। ਤੇ ਬਸ ਹੁਣ ਇੱਥੋਂ ਸਾਨੂੰ ਲੱਗਣਾ ਆਲਮੋਸਟ 1.5 ਘੰਟਾ। ਆ ਦੇਖੋ ਕਿੰਨੀ ਪੁਰਾਣੀ ਮਰਸੀਡੀਜ਼ ਜਿਹੜੀ ਹੈਗੀ ਇੱਥੇ, ਜਿਵੇਂ ਮੈਂ ਤੁਹਾਨੂੰ ਦੱਸਿਆ। ਉਹ ਸਾਹਮਣੇ ਵੀ ਇੱਕ ਪੁਰਾਣੀ ਗੱਡੀ ਖੜੀ ਹੈ। ਸੋ ਇੱਥੇ ਲੋਕਾਂ ਕੋਲ ਵਿੰਟੇਜ ਗੱਡੀਆਂ ਬਹੁਤ ਨੇ। ਹੁਣ ਲਗਭਗ ਸਾਨੂੰ ਪੌਣਾ ਘੰਟਾ ਹੋ ਗਿਆ ਨਾ ਡਰਾਈਵ ਕਰਦੇ ਨੂੰ ਤੇ ਹੁਣ ਅਸੀਂ ਅਮਾਨ ਸਿਟੀ ਪਹੁੰਚ ਗਏ ਹਾਂ। ਤੁਹਾਨੂੰ ਦੱਸਿਆ ਸੀ ਮੈਂ, ਅਮਾਨ ਕੈਪੀਟਲ ਹੈ ਇੱਥੇ ਦਾ, ਤਾਂ ਇੱਥੇ ਹਮੇਸ਼ਾ ਟ੍ਰੈਫਿਕ ਥੋੜਾ ਹੁੰਦਾ ਹੀ ਹੈ ਜ਼ਿਆਦਾ। ਜਿੱਦਣ ਅਸੀਂ ਆਏ ਸੀ ਨਾ, ਉਦਣ ਫਰਾਈਡੇ ਸੀਗਾ ਤੇ ਉਦਣ ਟ੍ਰੈਫਿਕ ਇੰਨਾ ਜ਼ਿਆਦਾ ਨਹੀਂ ਸੀਗਾ। ਨਾਲੇ ਜਿਹੜੇ ਤੁਸੀਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਮੈਂ ਤੁਹਾਨੂੰ ਦੱਸਦਾ ਕਿ Jordan ਇੱਕ ਮਿਡਲ ਈਸਟਰਨ ਅਰਬ ਕੰਟਰੀ ਹੈ, ਟੋਟਲ ਇਸਲਾਮਿਕ ਕੰਟਰੀ ਹੈ। ਮੁਸਲਿਮ ਲਾਈਕ ਇੱਥੇ ਜ਼ਿਆਦਾ ਨੇ, 99 95% ਜਿਹੜੇ ਨੇ ਇੱਥੇ ਮੁਸਲਮਾਨ ਹੀ ਨੇ, ਹਨਾ, ਤੇ ਕੁਝ ਪਰਸੈਂਟ ਜਿਹੜੇ ਨੇ ਕ੍ਰਿਸਚੀਅਨਸ ਨੇ। Because Christians ਕਿਉਂ ਨੇ? ਹੁਣ ਜਿਹੜੇ ਸਿਟੀ ਅਸੀਂ ਚੱਲੇ ਆ Madaba, ਉੱਥੇ ਜੀਸਸ ਨੂੰ ਬੈਪਟਾਈਜ਼ ਕੀਤਾ ਗਿਆ ਸੀ। ਸੋ ਕੁਝ 3-4% ਜਿਹੜੇ ਨੇ ਇੱਥੇ ਕ੍ਰਿਸਚੀਅਨਸ ਦੀ ਪੋਪੂਲੇਸ਼ਨ ਵੀ ਹੈਗੀ ਹੈ ਤੇ 1% ਇੱਥੇ ਜਿਊਜ਼ ਨੇ। ਸੋ ਟੋਟਲ 95% ਇੱਥੇ ਮੋਸਟਲੀ ਮੁਸਲਿਮਸ ਹੀ ਨੇ ਤੇ ਉਹਦੇ ਚੋਂ ਵੀ ਅੱਧੇ ਤੋਂ ਜ਼ਿਆਦਾ ਜਿਹੜੀ ਪੋਪੂਲੇਸ਼ਨ ਹੈ ਮੁਸਲਿਮਸ ਦੀ, ਉਹ ਪੈਲਸਟੀਨੀਅਨਸ ਦੀ ਹੈ, ਕਿਉਂਕਿ ਇਹਨਾਂ ਨੇ ਨਾ Jordan 'ਚ ਰਿਫਿਊਜੀਜ਼ ਬਹੁਤ ਲਾਏ। ਹੁਣ ਤੁਸੀਂ ਸੋਚਦੇ ਹੋਣਾ ਕਿ Jordan ਜਮਾ Israel ਦੇ ਨਾਲ ਕੰਟਰੀ ਲੱਗਦੀ ਹੈ ਤੇ ਇੱਥੇ ਵਾਰ ਇਹਨਾਂ ਦੇ ਨਾਲ ਕੋਈ ਵਾਰ ਕਿਉਂ ਨਹੀਂ ਹੁੰਦੀ, ਇਹਨਾਂ ਦੀ ਲੜਾਈ ਕਿਉਂ ਨਹੀਂ ਹੁੰਦੀ ਕਿਸੇ ਦੇ ਨਾਲ? ਉਹ ਇਸ ਕਰਕੇ ਕਿਉਂਕਿ Jordan ਇੱਕ ਅਜਿਹੀ ਕੰਟਰੀ ਹੈ ਜਿੰਨੇ ਸੀਰੀਆ ਤੋਂ, ਪੈਲਸਤੀਨ ਤੋਂ, ਨਾਲ ਦੀਆਂ ਆਪਣੀਆਂ ਨੇਬਰਿੰਗ ਕੰਟਰੀਜ਼ ਤੋਂ ਬਹੁਤ ਜ਼ਿਆਦਾ ਰਿਫਿਊਜੀਜ਼ ਨੇ ਜਿਹੜੇ ਇਸ ਕੰਟਰੀ 'ਚ ਆਏ ਤੇ ਇਹਨਾਂ ਨੇ ਐਕਸੈਪਟ ਕੀਤੇ, Jordan ਦੀ ਸਰਕਾਰ ਨੇ, ਲੋਕਾਂ ਨੇ ਐਕਸੈਪਟ ਕੀਤਾ, ਇਹਨਾਂ ਨੂੰ ਥਾਂ ਦਿੱਤੀ ਰਹਿਣ ਨੂੰ। ਸੋ ਨਾਲ ਦੀਆਂ ਕੰਟਰੀਜ਼ ਦੇ ਵਿੱਚ ਨਾ ਇੱਕ ਸੌਫਟ ਕਾਰਨਰ ਆ ਇਹਨਾਂ ਦੇ ਲਈ, Jordan ਦੇ ਲਈ। ਇਸ ਕਰਕੇ ਇਹ ਕੰਟਰੀ ਕਦੇ ਵਾਰ ਤੇ ਨਹੀਂ ਜਾਂਦੀ। ਹਾਲਾਂਕਿ ਇਹਨਾਂ ਨੂੰ ਥੋੜੀ ਪ੍ਰੋਬਲਮਸ ਆਈਆਂ because Jordan ਜਿਹੜਾ ਹੈਗਾ ਨਾ, ਇਹ ਮੇਨ ਟ੍ਰੇਡ ਰੂਟ ਦੇ ਵਿੱਚ ਆਉਂਦਾ। ਸੋ ਇਹਨਾਂ ਨੂੰ ਥੋੜੀਆਂ ਪ੍ਰੋਬਲਮਸ ਜ਼ਰੂਰ ਆਈਆਂ ਉਸ ਵੇਲੇ, ਬਟ ਕਿਉਂਕਿ ਇਹ ਮੇਨ ਟ੍ਰੇਡ ਰੂਟ ਵੀ ਹੈ Israel ਲਈ, ਇਜਿਪਟ ਲਈ, ਹੈ ਨਾ, ਸਾਊਦੀ ਅਰਬ ਲਈ, ਇਰਾਕ ਲਈ, ਤਾਂ ਕਰਕੇ ਇਹਦੇ ਰਿਲੇਸ਼ਨਸ ਬਾਕੀ ਨਾਲ ਦੀਆਂ ਕੰਟਰੀਜ਼ ਦੇ ਨਾਲ ਬਹੁਤ ਵਧੀਆ ਨੇ। ਨਾਲੇ Jordan ਦੇ ਰਿਲੇਸ਼ਨਸ US ਦੇ ਨਾਲ ਬਹੁਤ ਸੋਹਣੇ ਨੇ ਤੇ ਇਹਦੀ ਜਿਹੜੀ ਕਰੰਸੀ ਹੈ ਉਹ US ਦੇ ਨਾਲ ਟੈਗਡ ਹੈ, ਜਿਹਦੇ ਕਰਕੇ ਇਹਦੀ ਕਰੰਸੀ ਇੰਨੀ ਹਾਈ ਹੈ। ਆਪਣੇ ਮਤਲਬ ਲਗਾ ਲਓ ਈਵਨ UK ਵਾਲੇ ਪਾਉਂਡ ਤੋਂ ਵੀ ਜ਼ਿਆਦਾ ਹੈ। ਇੱਥੇ ਇੱਕ ਜਾਰਡੇਨੀਅਨ ਦਿਨਾਰ ਹੋਊਗਾ 121 ਰੁਪਏ ਦੇ ਨੇੜੇ ਤੇੜੇ, ਹੈ ਨਾ। ਮਤਲਬ ਜਿਹੜੀਆਂ ਫੋਰਨ ਕਰੰਸੀਜ਼ ਨੇ ਦੂਜੀਆਂ, ਉਹਨਾਂ ਤੋਂ ਵੀ ਜ਼ਿਆਦਾ ਹਾਈ ਵੈਲਿਊ ਹੈ। ਇੱਕ ਹੋਰ ਬਹੁਤ ਜ਼ਰੂਰੀ ਗੱਲ ਹੈ ਕਿ ਦੇਖੋ, ਨਾ ਤਾਂ ਇਹਨਾਂ ਕੋਲੇ ਆਪਣਾ ਤੇਲ ਹੈ, ਕਿਉਂਕਿ ਆਪਾਂ ਹਮੇਸ਼ਾ ਸੁਣਿਆ ਵੀ ਜਿਹੜੀਆਂ ਅਰਬ ਕੰਟਰੀਜ਼ ਹੁੰਦੀਆਂ, ਇਹ ਤੇਲ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੇ ਸਿਰ ਤੇ ਇਹ ਇਹਨਾਂ ਦਾ ਸਰਵਾਈਵਲ ਹੈ। ਬਟ Jordan 'ਚ ਤਾਂ ਤੇਲ ਹੈ ਹੀ ਨਹੀਂ, ਸਿਰਫ ਇੱਥੇ ਇੱਕ ਪਲਾਂਟ ਹੋਣਾ ਤੇਲ ਦਾ, ਜਿੱਥੇ ਤੇਲ ਜਾਂ ਗੈਸ ਬਣਦੀ ਹੈ ਤੇ ਉਹਦੇ ਸਿਰ ਤੇ ਹੀ ਹੈ। ਬਟ ਉਹਦੇ ਨਾਲ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਇਸੇ ਕਰਕੇ ਇਹਨਾਂ ਨੂੰ ਜਿਹੜਾ ਪੈਟਰੋਲ ਹੈ, ਗੈਸੋਲੀਨ ਹੈ, ਉਹ ਬਾਹਰੋਂ ਇੰਪੋਰਟ ਕਰਾਉਣਾ ਪੈਂਦਾ ਦੂਸਰੀਆਂ ਕੰਟਰੀਜ਼ ਤੋਂ, ਜਿਹਦੇ ਕਰਕੇ ਉਹਦਾ ਵੀ ਪ੍ਰਾਈਸ ਇੱਥੇ ਜ਼ਿਆਦਾ ਹੀ ਹੈ। ਇਹਦੇ ਇੱਥੇ ਉੱਦਾਂ ਨਹੀਂ ਹੈ ਵੀ ਬਾਕੀ ਅਰਬ ਕੰਟਰੀਜ਼ ਵਾਂਗ ਕਿ ਪੈਟਰੋਲ ਜਾਂ ਗੈਸੋਲੀਨ ਦਾ ਪ੍ਰਾਈਸ ਜਿਹੜਾ ਉਹ ਘੱਟ ਹੋਊਗਾ, ਇੱਥੇ ਵੀ ਸੇਮ ਹੈ। ਜਦੋਂ ਅਸੀਂ ਰੁਕਾਂਗੇ ਰੀਫਿਲ ਕਰਾਉਣ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ, ਬਟ ਮੇਰੇ ਹਿਸਾਬ ਨਾਲ ਇੱਥੇ 100 ਰੁਪਏ, 105 ਰੁਪਏ ਦੇ ਨੇੜੇ ਆਪਣੇ ਇੰਡੀਅਨ ਕਰੰਸੀ ਦੇ ਹਿਸਾਬ ਨਾਲ ਰੇਟ। ਤੁਹਾਰਾ
Sta di cazzo.
ਹੁਣ ਇੱਥੇ ਅਸੀਂ ਬਿਲਕੁਲ ਨੇੜੇ ਪਹੁੰਚ ਗਏ ਹਾਂ ਮਾਊਂਟ ਨੇਬੂ ਦੇ, ਤੇ ਆਹ ਤੁਸੀਂ ਇਹ ਥੋੜਾ ਪਿੰਡਾਂ ਵਾਲਾ ਏਰੀਆ ਹੈ, ਪਲੇਨ ਏਰੀਆ। ਪਿੱਛੇ ਜਿਹੜਾ ਸੀਗਾ ਅਮਾਨ ਦਾ, ਉਹ ਮਾਊਂਟੇਨ ਏਰੀਆ ਸੀਗਾ, ਪਹਾੜੀ, ਤੇ ਇਹ ਥੋੜਾ ਪਲੇਨ ਏਰੀਆ ਜ਼ਿਆਦਾ। ਛੋਟੇ ਛੋਟੇ ਘਰ ਨੇ, ਨਾਲ ਖੇਤ ਵੀ ਨੇ। ਇਸ ਏਰੀਆ 'ਚ ਜਿੱਥੇ ਹੁਣ ਹੈਗੇ ਹਾਂ ਅਸੀਂ, ਇੱਥੇ ਤਾਂ ਇੰਨੇ ਖੇਤ ਤੁਹਾਨੂੰ ਨਜ਼ਰ ਨਹੀਂ ਆਉਂਦੇ ਹੋਣੇ, ਘਰ ਹੀ ਨੇ। ਹੈਲੋ, ਉਹ ਦੇਖੋ ਇੱਧਰ ਸਾਰੀ ਖੇਤੀ ਕੀਤੀ ਹੋਈ ਲੋਕਾਂ ਨੇ। Hi, hello, Water, Big bottle.
Hello. Water. One.
One.
واحدة ولا أعطيك طرف كامل؟
Sorry? One bottle.
One.
Yeah, not the full packet, only one bottle. How much?
Half dinar, half.
Is it 3 5? How much is this?
Half dinar.
How much is this?
This is
Wait. So ਮੈਂ ਪੈਸੇ ਘੱਟ ਚੱਕੇ ਸੀਗੇ ਤੇ ਉਹ ਸਿੱਕੇ ਮੇਰੇ ਕੋਲ ਥੋੜੇ ਸੀ, ਮੈਂ ਦੇਖ ਰਿਹਾ ਸੀ ਕਿੰਨੇ ਦੇ ਆ। Wait, let me see. Do you have small? This is 1 dinar?
1 dinar, 1 dinar.
Yeah.
Yeah.
Yeah. How much is this? A half?
Half. أعطيك واحدة ثانية؟
Or 3 5? No, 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 one.
Two. One.
One is fine.
فراطة فراطة ما في.
Sorry?
خذ two, خذ two.
You don't have change, but it is less. It's 3 5, not half. We are buying, you're charging more. It's 3 5. 3 5.
3 5.
Yeah.
هات ال 15.
It's 3 5.
ايوه، هات هات هات. في ثلاث قزاز.
3 3 bottle.
اه اه.
Yeah. Okay.
بس.
Okay, okay, ਸ਼ੁਕਰਾਨ।
Jordan.
Okay, okay, ਸ਼ੁਕਰਾਨ।
خلاص.
ਸ਼ੁਕਰਾਨ।
Welcome.
ਸ਼ੁਕਰਾਨ, thank you, ਸ਼ੁਕਰਾਨ। ਸੋ ਮੈਂ ਤਿੰਨ ਬੋਤਲਾਂ ਲੈ ਲਈਆਂ, 10 ਕੁ ਰੁਪਏ ਉਹਨੇ ਜ਼ਿਆਦਾ ਲਏ, ਬਟ ਠੀਕ ਹੈ, ਕੁਝ ਨਹੀਂ ਹੁੰਦਾ। ਪਾਣੀ ਕਿਉਂਕਿ ਨਾ ਬਾਰ-ਬਾਰ ਲੈਣਾ ਪੈ ਰਿਹਾ ਸੀ। ਸੋ ਇੱਥੋਂ ਹੁਣ ਅਸੀਂ ਨੇੜੇ ਹੀ ਆ, 1-2 ਕਿਲੋਮੀਟਰ ਹੋਣਾ। ਇੱਥੇ ਜਿਹੜਾ ਹੈਗਾ Jordan ਪਾਸ ਨਹੀਂ ਚੱਲਦਾ। ਸੋ ਇਹਨਾਂ ਨੇ ਆ ਟਿਕਟਸ ਦਿੱਤੀਆਂ ਤਿੰਨ ਤਿੰਨ ਜਾਰਡੇਨੀਅਨ ਦਿਨਾਰ ਦੀਆਂ, ਲਗਭਗ 360 ਰੁਪਏ ਦੀ ਇੱਕ ਟਿਕਟ ਹੋਣੀ ਹੈ। ਸੋ ਬੇਸਿਕਲੀ ਇਹ ਜਗ੍ਹਾ ਕ੍ਰਿਸਚੀਅਨਸ ਲਈ ਬੇਸਿਕਲੀ ਹੈ ਬਹੁਤ ਪੁਰਾਣੀ ਜਗ੍ਹਾ, ਇਹਦੇ ਨਾਲ ਬਹੁਤ ਪੁਰਾਣੀ ਹਿਸਟਰੀ ਜੁੜੀ ਹੋਈ ਹੈ। ਤੁਸੀਂ ਦੇਖਿਆ ਅੰਦਰ ਇੱਕ ਚਰਚ ਵੀ ਹੈਗੀ ਹੈ ਬਹੁਤ ਪੁਰਾਣੀ, ਅਪਰੋਕਸੀਮੇਟ 1500-1600 ਸਾਲ ਪੁਰਾਣੀ ਚਰਚ ਹੋਣੀ ਹੈ। ਤੇ ਇੱਥੋਂ Israel ਵੀ ਨਜ਼ਰ ਆਉਂਦਾ, ਡੈਡ ਸੀ ਵੀ ਨਜ਼ਰ ਆਉਂਦੀ ਹੈ, ਤੁਸੀਂ ਇਜਿਪਟ ਵੀ ਦੇਖ ਸਕਦੇ ਹੋ। ਸੋ ਹੁਣ ਅਸੀਂ ਇੱਥੋਂ ਬਸ ਫ੍ਰੀ ਹੋ ਕੇ ਅਸੀਂ ਜਾਂਦੇ ਪਏ ਵਾਪਸ, ਤੇ ਹੁਣ ਅਸੀਂ ਜਾਵਾਂਗੇ ਜਿੱਥੇ ਜੀਸਸ ਨੂੰ ਬੈਪਟਾਈਜ਼ ਕੀਤਾ ਗਿਆ ਸੀ, ਉਸ ਬੈਪਟਿਜ਼ਮ ਸਾਈਟ ਤੇ। ਇੱਥੋਂ 30 ਕੁ ਮਿੰਟ ਦਾ ਰਸਤਾ ਹੈ। ਸੋ ਹੁਣ ਅਸੀਂ ਉੱਥੋਂ ਨਿਕਲ ਕੇ ਬਸ ਡਰਾਈਵ ਕਰਦੇ ਪਏ ਹਾਂ। ਮੈਂ ਸ਼ੀਸ਼ਾ ਬੰਦ ਕਰਦਾ। ਸੋ ਹੁਣ ਅਸੀਂ ਉੱਥੋਂ ਮਾਊਂਟ ਨੇਬੋ ਤੋਂ ਨਿਕਲ ਕੇ ਬਸ ਡਰਾਈਵ ਕਰਦੇ ਪਏ ਹਾਂ ਬੈਪਟਿਜ਼ਮ ਸਾਈਟ ਤੇ, ਜਿੱਦਾਂ ਤੁਹਾਨੂੰ ਦੱਸਿਆ ਮੈਂ, ਪੂਰਾ ਪਹਾੜਾਂ ਵਾਲੇ ਏਰੀਆ ਸੀਗਾ। And can you show that? ਇਹ ਹੁਣ ਇੱਕ ਪਿੰਡ ਜਿਹਾ ਆਇਆ, ਟਾਊਨ ਜਿਹਾ, ਨਹੀਂ ਤਾਂ ਪਿੱਛੇ ਪੂਰਾ ਡੈਜ਼ਰਟ ਹੀ ਸੀਗਾ ਸਾਡਾ ਰਸਤੇ 'ਚ। 15 ਕੁ ਮਿੰਟ ਹੋਏ ਹੋਣੇ ਮੈਨੂੰ ਡਰਾਈਵ ਕਰਦੇ ਨੂੰ। ਤੇ ਬਿਲਕੁਲ ਅਸੀਂ ਬਾਰਡਰ ਦੇ ਨਾਲ ਹੀ, Israel ਦੇ ਬਾਰਡਰ ਦੇ ਨਾਲ ਹੀ ਡਰਾਈਵ ਕਰਦੇ ਪਏ ਹਾਂ। ਤੇ ਜਿਹੜੀ ਜਗ੍ਹਾ ਤੇ ਅਸੀਂ ਜਾਂਦੇ ਪਏ ਹਾਂ, ਉਹ ਵੀ ਬਿਲਕੁਲ ਨਾਲ ਹੀ ਹੈ ਬਾਰਡਰ ਦੇ। ਇੱਥੋਂ ਲਗਭਗ 10-15 ਮਿੰਟ ਦਾ ਰਸਤਾ ਹੋਰ ਹੋਊਗਾ। ਛੋਟਾ ਜਿਹਾ ਟਾਊਨ ਜਿਹਾ ਲੱਗਦਾ ਮੈਨੂੰ ਇਹ, ਜ਼ਿਆਦਾ ਪੋਪੂਲੇਸ਼ਨ ਤਾਂ ਲੱਗਦੀ ਨਹੀਂ ਮੈਨੂੰ। ਇੱਥੇ ਦੇਖੋ, ਇੱਥੇ ਦੇਖੋ ਲੋਕਾਂ ਨੇ ਇੱਥੇ ਮਿੱਟੀ ਦੇ ਪਹਾੜਾਂ 'ਚ ਹੀ ਜਿਹੜੇ ਆਪਣੇ ਘਰ ਮਿੱਟੀ ਦੇ ਬਣਾਏ ਹੋਏ ਆ। ਆ ਦੇਖੋ ਇੱਥੇ ਸਬਜ਼ੀ ਦੀ ਦੁਕਾਨਾਂ ਤੇ ਕਿਵੇਂ ਇਹਨਾਂ ਨੇ ਗਾਜਰਾਂ ਕੱਟ ਕੇ, ਚੁਕੰਦਰ ਤੇ ਆ ਥੱਲੇ, what is this ਯਾਰ?
Beetroot.
ਸੋ ਇੱਥੇ ਅਸੀਂ ਹੁਣ ਪਹੁੰਚ ਗਏ ਸੀ ਤੇ ਆਹ ਵਿਜ਼ਿਟਰ ਸੈਂਟਰ ਆ, ਜਿੱਥੋਂ ਅੱਗੇ ਜਾ ਕੇ ਸਾਨੂੰ ਅੰਦਰ ਜਾਣਾ ਪੈਣਾ।
ਸੋ ਹੁਣ ਅਸੀਂ ਜਾਂਦੇ ਪਏ ਆਪਣੇ ਹੋਟਲ ਵੱਲ Madaba, ਤੇ ਰਸਤੇ 'ਚ ਰੁਕੇ ਸੀ ਕੁਝ ਖਾਣ ਨੂੰ ਲੈਣ ਲਈ। ਆ ਇੱਥੇ ਸੁਪਰ ਮਾਰਕੀਟ ਜੀ ਹੈਗੀ ਆ, ਸੁਪਰ ਮਾਰਕੀਟ 'ਚ ਦੇਖਦੇ ਆ। ਮੈਂ ਅੱਗੇ ਰੈਸਟੋਰੈਂਟ ਦੇਖ ਰਿਹਾ ਸੀ ਇੱਥੇ, ਜੇ ਕੁਝ ਸਾਨੂੰ ਚੱਜ ਦਾ ਖਾਣ ਦਾ ਮਿਲ ਜਵੇ, because ਅਸੀਂ ਸਵੇਰ ਤੋਂ ਬਾਅਦ ਕੁਝ ਖਾਧਾ ਨਹੀਂ। How much? How much for this one? How much? How much money? How much Jordanian dinar? Dinar, how much? Okay, two. Two. So ਇੱਥੇ ਜ਼ਿਆਦਾਤਰ ਕਿਉਂਕਿ ਵੈਜੀਟੇਰੀਅਨ ਆਪਸ਼ਨਸ ਹੈ ਨਹੀਂ ਗੀਆਂ, ਤੇ ਤਮਾਰਾ ਜਿਹੜੀ ਮੇਰੇ ਨਾਲ ਆ ਉਹ ਵੈਜੀਟੇਰੀਅਨ ਆ, ਸੋ ਔਖਾ ਹੋ ਜਾਂਦਾ। ਮੈਨੂੰ ਤਾਂ ਕੀ ਹੈ, ਮੈਂ ਨਾਨ ਵੈਜੀਟੇਰੀਅਨ, ਕਿਤੋਂ ਵੀ ਮੈਂ ਸ਼ੋਰਮਾ ਰੋਲ ਵਗੈਰਾ ਲੈ ਕੇ ਖਾ ਸਕਦਾ, ਬਟ ਉਹਨੂੰ ਬਹੁਤ ਔਖਾ ਹੋ ਜਾਣਾ। ਆਹ ਬ੍ਰੈਡ ਹੈ ਤੇ ਆਹ ਸਾਰੀ ਆਹ ਹੁਮਸ, ਆਹ ਸਬਜ਼ੀਆਂ ਤੇ ਹੋਰ ਸਾਰੇ ਆਹ ਚਿੱਟੇ ਛੋਲੇ ਤੇ ਚਟਨੀਆਂ ਵਗੈਰਾ ਪਾ ਕੇ ਅੰਕਲ ਬਣਾਉਣਗੇ। ਇੱਥੇ ਲੋਕਾਂ ਨੂੰ ਜ਼ਿਆਦਾ ਨਾ ਇੰਗਲਿਸ਼ ਨਹੀਂ ਆਉਂਦੀ ਮੋਸਟਲੀ, ਮੇਰੇ ਹਿਸਾਬ ਨਾਲ ਮੋਸਟਲੀ ਅਰੈਬਿਕ ਬੋਲਦੇ ਆ। ਰੇਅਰਲੀ ਤੁਹਾਨੂੰ ਕੋਈ ਮਿਲੂਗਾ ਜਿਹੜਾ ਇੰਗਲਿਸ਼ ਬੋਲਦਾ ਹੋਊਗਾ। ਸੋ ਜਾਂ ਤਾਂ ਤੁਸੀਂ ਟਰਾਂਸਲੇਟਰ ਯੂਜ਼ ਕਰ ਸਕਦੇ ਹੋ ਜਾਂ ਉੱਦਾਂ ਹੀ ਸਾਈਨ ਲੈਂਗੁਏਜ ਨਾਲ ਗੱਲਬਾਤ ਕਰਕੇ ਸਮਝ ਲੈਂਦੇ ਹੋ ਤੁਸੀਂ। ਅੰਕਲ ਬਣਾਉਂਦੇ ਪਿਆ ਬਸ, ਮੈਨੂੰ ਨਹੀਂ ਪਤਾ ਕਿੰਨੇ ਦਾ ਹੋਊਗਾ। ਅੰਕਲ ਨੇ ਮੈਨੂੰ ਸਿੱਕਾ ਦਿਖਾਇਆ ਜਿਹੜਾ, ਮੈਨੂੰ ਸਿੱਕੇ ਦੀ ਵੈਲਿਊ ਨਹੀਂ ਪਤਾ, ਪਰ ਹੁਣ ਆਪਾਂ ਇੱਕ ਦਿਨਾਰ ਦਾ ਨੋਟ ਦੇ ਦੇਣਾ, ਜਿੰਨੇ ਵਾਪਸ ਦੇ ਦੇਣਗੇ ਦੇ ਦੇਣਗੇ, ਨਹੀਂ ਤਾਂ ਨਹੀਂ ਸਹੀ, ਕੋਈ ਨਹੀਂ। Yes. ਆਹ ਹੈ ਜਿਹੜਾ ਇਹਨਾਂ ਦਾ ਇੱਕ ਜਾਰਡੇਨੀਅਨ ਦਿਨਾਰ ਦਾ ਨੋਟ ਹੈ, ਇਹ ਲਗਭਗ 121 ਰੁਪਏ ਹੈ ਆਪਣਾ ਇੰਡੀਆ ਦੇ ਹਿਸਾਬ ਨਾਲ, ਤੇ 0.70 ਡਾਲਰਸ ਨੇ ਜਿਹੜੇ ਇੱਕ ਦਿਨਾਰ ਦੀ ਵੈਲਿਊ। ਤੇ ਇਹਨਾਂ ਦੇ ਕਿੰਗ ਹੋਣੇ ਆ ਇਹ, ਉਹਨਾਂ ਦੀ ਫੋਟੋ ਲੱਗੀ ਆ ਉੱਤੇ। ਓਕੇ ਓਕੇ, ਮੈਨੂੰ ਵੇਟ ਕਰਨ ਨੂੰ ਕਹਿ ਰਹੇ ਆ। ਓਕੇ, ਹਾਂ, ਓਕੇ, ਸ਼ੁਕਰਾਨ ਸ਼ੁਕਰਾਨ। ਸੋ ਅੱਧੇ ਅੱਧੇ ਦਿਨਾਰ ਦਾ ਹੋਣਾ ਉਹ, ਤੇ ਦੋ ਲੈ ਲਏ ਇੱਕ ਦਿਨਾਰ ਦੇ। ਇੱਥੋਂ ਜਿਹੜਾ ਸਾਡਾ ਹੋਟਲ ਹੈ ਉਹ ਲਗਭਗ ਹੋਣਾ ਆਲਮੋਸਟ 5-7 ਮਿੰਟ ਦਾ ਰਸਤਾ ਹੋਣਾ, 3 ਕੁ ਕਿਲੋਮੀਟਰ। ਸੋ ਇੱਧਰ ਮਾਰਕੀਟ ਜੀ ਸੀਗੀ, ਪਿੱਛੇ ਤਾਂ ਕੁਝ ਵੀ ਨਹੀਂ ਸੀ, ਪਹਾੜ ਹੀ ਸੀ ਸਾਰੇ। ਸੋ ਆ ਰਿਹਾ ਸਾਡਾ ਹੋਟਲ ਜਿੱਥੇ ਅਸੀਂ ਰੁਕਣਾ ਅੱਜ, ਤੇ ਇੱਥੇ ਆ ਦੇਖੋ ਟੈਸਲਾ ਵੀ ਚੱਲਦੀ ਹੈ ਤੇ ਆ ਛੋਟੀਆਂ ਗੱਡੀਆਂ ਵੀ ਚੱਲਦੀਆਂ ਇੱਥੇ। ਰਿਸੈਪਸ਼ਨ ਤੇ ਅਸੀਂ ਬੈਲ ਮਾਰੀ ਹੈ ਜੀ। Hi, there must be booking by the name Karanveer Singh, booking.com.
Okay, please.
Yeah, tuna. Yes.
The price 39.70, and give me the passport, please.
Yes, yeah, there you are. So ਆ 50 ਦਿਨਾਰ ਦਾ ਨੋਟ ਹੈ, ਆਪਣੇ ਲਗਭਗ ਆਪਣੇ 5.5, 5.75 ਹਜ਼ਾਰ ਦਾ ਨੋਟ ਹੈ ਇਹ।
This is 50 dinar. Please.
ਸ਼ੁਕਰਾਨ।
Thank you.
How much was 39 point?
39 tomorrow morning, 7 to 10. From here is going up 3 floor, the breakfast.
Okay.
Yeah, and now can I give you?
So ਹੁਣ ਅਸੀਂ ਡਿਨਰ ਲਈ ਨਿਕਲੇ ਆ। ਲੇਟ ਥੋੜੇ ਅਸੀਂ ਜ਼ਿਆਦਾ ਹੋ ਗਏ, 9:30 ਹੋ ਗਏ। ਅਸੀਂ ਸੌਂ ਗਏ ਸੀਗੇ ਐਕਚੁਅਲੀ, ਬਾਅਦ 'ਚ ਪਤਾ ਨਹੀਂ ਲੱਗਿਆ ਟਾਈਮ ਦਾ, ਅਲਾਰਮ ਵਗੈਰਾ ਬੰਦ ਕਰਤੇ ਅਸੀਂ। ਹੁਣ ਸ਼ਾਪਸ ਵਗੈਰਾ ਸਾਰੀਆਂ ਬੰਦ ਹੋ ਗਈਆਂ। ਆਹ ਇੱਕ ਮੋਬਾਈਲ ਦੀ ਸ਼ਾਪ ਹੋਣੀ ਇੱਥੇ ਸਾਹਮਣੇ, ਐਕਸਚੇਂਜ ਦੀ ਦੁਕਾਨ ਹੈ। ਰੈਸਟੋਰੈਂਟਸ ਕੋਈ ਜ਼ਿਆਦਾ ਖੁੱਲ੍ਹੇ ਨਹੀਂ ਹੈਗੇ, ਪਿੱਛੇ ਖੁੱਲ੍ਹੇ ਸੀਗੇ, ਬਟ ਅਸੀਂ ਫੇਰ ਵੀ ਵਾਕ ਕਰਦੇ ਪਏ ਹਾਂ। ਇੱਕ ਯਾਰ ਇੱਥੇ ਠੰਡ ਬਹੁਤ ਜ਼ਿਆਦਾ, ਹੁਣ ਹਵਾ ਇੰਨੀ ਤੇਜ਼ ਚੱਲਦੀ ਪਈ ਹੈ, ਤੁਸੀਂ ਆ ਫਲੈਗਸ ਤੋਂ ਦੇਖ ਸਕਦੇ ਹੋ ਕਿੰਨੀ ਹਵਾ ਚੱਲਦੀ ਪਈ ਹੈ। ਪਰ ਅਸੀਂ ਐਕਸਪੈਕਟ ਨਹੀਂ ਸੀ ਕਰਦੇ ਵੀ ਇੰਨੀ ਠੰਡ ਹੋਊਗੀ ਇੱਥੇ। Let's go straight.
Uh-huh.
ਤੇ ਆ ਇਹਨਾਂ ਦੇ ਕਿੰਗ ਨੇ, ਕਿੰਗ ਅਬਦੁੱਲਾ ਜਿਹਦੀ ਫੋਟੋ ਹੈ।
Indian. I am seeing this in Indian. <laughs> Indian, Indian, you're living in Indian?
Yeah.
That's good, man. Did you visit here?
Yeah.
Yes, man. Very good. It's too cold.
Yeah, it's cold.
<laughs>
We didn't expect it,
It's too cold.
Yes.
honestly.
<laughs> It's cold, cold.
It's very cold.
Yeah, it's very, very cold here. Okay, you're welcome.
Thank you.
Welcome. Take care, man.